ਸਤਿ ਸ਼੍ਰੀ ਅਕਾਲ। ਅੱਜ ਦੀਆਂ ਅਹਿਮ ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ Tiwana Radio ਦੇ ਸਤਿਕਾਰਯੋਗ ਸਰੋਤਿਆਂ ਦਾ ਸਵਾਗਤ। ਸ਼ਹਿਰ ਪਟਿਆਲਿਓਂ ਮੈਂ Parminder Singh Tiwana. ਦਿੱਲੀ ਦੇ ਲਾਲ ਕਿਲ੍ਹਾ ਬਲਾਸਟ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਧਮਾਕਾ ਖੇਜ਼ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਸੰਬੰਧੀ ਦਸ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਉਧਰ ਏਅਰ ਇੰਡੀਆ ਟੋਰਾਂਟੋ ਫਲਾਈਟ ਦੇ ਵਿੱਚ ਵੀ ਬੰਬ ਦੀ ਧਮਕੀ ਸੀ, ਪਰ ਸਭ ਕੁਝ ਅਮਨ ਅਮਾਨ ਦੇ ਨਾਲ ਇਹ ਯਾਤਰੀ ਸੁਰੱਖਿਅਤ ਪਹੁੰਚੇ ਨੇ। ਤੇ ਸੜਕ ਹਾਦਸਿਆਂ ਦੇ ਮੁਤਲਕ ਦੁਖਦ ਖਬਰ ਹੈ ਕਿ ਸੰਗਰੂਰ ਤੋਂ ਪ੍ਰਸਿੱਧ ਪੱਤਰਕਾਰ ਆਰ ਐਨ ਕਾਂਸਲ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਪੰਜਾਬ ਦੇ ਵੀ ਵੀ ਆਈ ਪੀ ਲੋਕਾਂ ਦੀ ਸੁਰੱਖਿਆ ਦੇ ਲਈ ਲੱਗੀ ਵੀ ਵੀ ਆਈ ਐਸਕੋਰਟ ਅਕਸਰ ਸੜਕਾਂ 'ਤੇ ਹੁੜਦੁੰਗ ਮਚਾਉਂਦੀ ਹੈ। ਇਸ ਸੰਬੰਧੀ ਪੰਜਾਬ ਦੇ ਡੀ ਜੀ ਪੀ ਨੂੰ ਅਫਸੋਸ ਦਾ ਪ੍ਰਗਟਾਵਾ ਕਰਨਾ ਪਿਆ। ਦਿੱਲੀ ਦੇ ਲਾਲ ਕਿਲ੍ਹਾ ਦੇ ਵਿੱਚ ਹੋਏ ਬੰਬ ਧਮਾਕੇ ਦੇ ਵਿੱਚ ਮਰਨ ਵਾਲਿਆਂ ਦੀ ਤਾਦਾਦ ਤੇਰਾਂ ਹੋ ਗਈ ਹੈ ਤੇ ਜਿਸ ਦੌਰਾਨ ਐਨ ਆਈ ਏ ਤੇ ਖੁਫੀਆ ਜਾਂਚ ਏਜੰਸੀਆਂ ਨੇ ਦਾਅਵਾ ਕੀਤਾ ਕਿ ਇਹ ਲੜੀਵਾਰ ਧਮਾਕੇ ਦੇਸ਼ ਭਰ ਦੇ ਵਿੱਚ ਛੇ ਦਸੰਬਰ ਤੱਕ ਕੀਤੇ ਜਾਣੇ ਸੀ। ਛੇ ਦਸੰਬਰ ਉੱਨੀ ਸੌ ਬਾਨਵੇਂ ਨੂੰ ਬਾਬਰੀ ਮਸਜਿਦ ਢਾਹੀ ਗਈ ਸੀ। ਉਸ ਦਾ ਬਦਲਾ ਲੈਣ ਵਾਸਤੇ ਮੁਸਲਿਮ ਦਹਿਸ਼ਤਗਰਦਾਂ ਦੀ ਤਰਫੋਂ ਇਹਨਾਂ ਧਮਾਕਿਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ, ਕਿਉਂਕਿ ਇਹ ਲੋਕ ਲੜੀਵਾਰ ਧਮਾਕੇ ਕਰਕੇ ਬਾਬਰੀ ਮਸਜਿਦ ਦਾ ਬਦਲਾ ਲੈਣਾ ਚਾਹੁੰਦੇ ਸਨ ਤੇ ਦੇਸ਼ ਭਰ ਦੇ ਵਿੱਚ ਬੱਤੀ ਦੇ ਕਰੀਬ ਕਾਰਾਂ ਦੇ ਰਾਹੀਂ ਇਹਨਾਂ ਧਮਾਕਿਆਂ ਦੀ ਸਾਜ਼ਿਸ਼ ਇਹਨਾਂ ਵਿਅਕਤੀਆਂ ਨੇ ਰਚੀ ਸੀ। ਇਸ ਸੰਬੰਧੀ ਦੇਸ਼ ਭਰ ਦੇ ਵਿੱਚ ਦਰਜਨਾਂ ਲੋਕਾਂ ਦੀ ਫੜੋ ਫੜੀ ਜਾਰੀ ਹੈ। ਦਿੱਲੀ ਬਲਾਸਟ ਦੇ ਵਿੱਚ ਤੀਸਰੀ ਸ਼ੱਕੀ ਕਾਰ ਹਰਿਆਣਾ ਤੋਂ ਮਿਲੀ ਹੈ, ਜੋ ਡਾਕਟਰ ਸ਼ਹੀਨ ਦੀ ਹੈ। ਇਹ ਕਾਰ ਫਰੀਦਾਬਾਦ ਦੀ ਅਲ ਫਲਾਹ ਯੂਨੀਵਰਸਿਟੀ ਦੇ ਵਿੱਚ ਖੜ੍ਹੀ ਸੀ ਤੇ ਇਸ ਮੁਤੱਲਕ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ। ਦਿੱਲੀ ਦੀ ਇਹ ਅਲ ਫਲਾਹ ਯੂਨੀਵਰਸਿਟੀ, ਜਿਸ ਦਾ ਕਨੈਕਸ਼ਨ ਵਿਦੇਸ਼ ਦੇ ਨਾਲ ਹੈ, ਹਾਲਾਂਕਿ ਇਸ ਸੰਬੰਧੀ ਜਾਂਚ ਕਰ ਰਹੀਆਂ ਏਜੰਸੀ ਨੇ ਆਖਿਆ ਕਿ ਇਸ ਨੂੰ ਵਿਦੇਸ਼ਾਂ ਤੋਂ, ਖਾਸ ਕਰਕੇ ਈਰਾਨ ਜਾਂ ਹੋਰ ਮੁਲਕਾਂ ਤੋਂ ਫੰਡਿੰਗ ਹੋ ਰਹੀ ਹੈ। ਇਸ ਲਾਲ ਕਿਲ੍ਹਾ ਬਲਾਸਟ ਦੇ ਵਿੱਚ ਤੁਰਕੀ ਦੀ ਸਾਜ਼ਿਸ਼ ਹੋਣ ਦੇ ਵੀ ਦੋਸ਼ ਲਾਏ ਨੇ, ਹਾਲਾਂਕਿ ਤੁਰਕੀ ਸਰਕਾਰ ਨੇ ਇਸ ਨੂੰ ਭੰਡਿਆ। ਉਹਨਾਂ ਦਾ ਕਹਿਣਾ ਸੀ ਕਿ ਤੁਰਕੀ ਦਾ ਅਜਿਹੀਆਂ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਦਖਲ ਨਹੀਂ ਹੈ। ਇਸ ਤਰ੍ਹਾਂ ਭਾਰਤ ਦੀਆਂ ਏਜੰਸੀਆਂ ਦੁਆਰਾ ਇਸ ਬੰਬ ਬਲਾਸਟ ਦੇ ਵਿੱਚ ਤੁਰਕੀ ਦਾ ਜ਼ਿਕਰ ਕਰਨਾ ਭਾਰਤ ਤੇ ਤੁਰਕੀ ਦੇ ਸਬੰਧਾਂ ਦੇ ਵਿੱਚ ਤਰੇੜ ਪਾਏਗਾ। ਹਾਲਾਂਕਿ ਦਿੱਲੀ ਬਲਾਸਟ ਦੀ ਜਾਂਚ ਕਰ ਰਹੀਆਂ ਏਜੰਸੀਆਂ ਨੇ ਆਖਿਆ ਕਿ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਇੱਕ ਵਿਅਕਤੀ ਦੇ ਫੋਨ ਦੇ ਵਿੱਚੋਂ ਕੁਝ ਅਜਿਹੇ ਦਸਤਾਵੇਜ਼ ਮਿਲੇ ਨੇ ਜਿਸ ਤੋਂ ਪਤਾ ਲੱਗਦਾ ਕਿ ਉਸ ਦੇ ਤਾਲੁਕ ਤੁਰਕੀ ਦੇ ਵਿੱਚ ਵਸਦੇ ਕੁਝ ਲੋਕਾਂ ਦੇ ਨਾਲ ਸੀ ਤੇ ਉਸਨੇ ਤੁਰਕੀ ਦੀ ਯਾਤਰਾ ਵੀ ਕੀਤੀ ਸੀ। ਦਿੱਲੀ ਬਲਾਸਟ ਤੋਂ ਬਾਅਦ ਫਰੀਦਾਬਾਦ ਦੀ ਮੁਸਲਮ ਬਹੁਗਿਣਤੀ ਵਾਲੇ ਇਲਾਕੇ ਪਿੰਡ ਧੌਜ ਦੇ ਵਿੱਚ ਬਣੀ ਇਹ ਅਲ ਫਲਾਹ ਯੂਨੀਵਰਸਿਟੀ ਕਾਫੀ ਸ਼ੱਕ ਦੇ ਘੇਰੇ ਦੇ ਵਿੱਚ ਆ ਗਈ ਹੈ। ਹਾਲਾਂਕਿ ਕੇਂਦਰ ਸਰਕਾਰ ਦੇ ਐਨਫੋਰਸਮੈਂਟ ਡਾਇਰੈਕਟੋਰੇਟ ਈਡੀ ਵੱਲੋਂ ਯੂਨੀਵਰਸਿਟੀ ਦੀ ਫੰਡਿੰਗ ਦੀ ਜਾਂਚ ਦੇ ਵੀ ਆਦੇਸ਼ ਦਿੱਤੇ ਗਏ ਨੇ। ਇਸ ਯੂਨੀਵਰਸਿਟੀ ਦੇ ਤਿੰਨ ਡਾਕਟਰ, ਡਾਕਟਰ ਮੁਜਮਲ ਸ਼ਕੀਲ, ਡਾਕਟਰ ਸ਼ਹੀਨ ਸੈਯਦ ਤੇ ਡਾਕਟਰ ਉਮਰ ਨਬੀ ਦਾ ਨਾਮ ਇਸ ਦਿੱਲੀ ਧਮਾਕਿਆਂ ਦੇ ਵਿੱਚ ਆ ਚੁੱਕਿਆ ਹੈ, ਜਦੋਂ ਕਿ ਦਿੱਲੀ ਦੇ ਧਮਾਕੇ ਦੇ ਵਿੱਚ ਡਾਕਟਰ ਉਮਰ ਦੀ ਮੌਤ ਹੋ ਚੁੱਕੀ ਹੈ, ਜਿਹੜਾ ਉਸ ਧਮਾਕਾ ਕਰਨ ਵਾਲੀ ਕਾਰ ਦੇ ਵਿੱਚ ਸ਼ਾਮਲ ਸੀ। ਡਾਕਟਰ ਨਸਾਰੁਲ ਹਸਨ, ਜੋ ਮੈਡੀਕਲ ਡਿਪਾਰਟਮੈਂਟ ਦੇ ਪ੍ਰੋਫੈਸਰ ਨੇ, ਇਸ ਨੇ ਵੀ ਵੀਹ ਸੌ ਤੇਈ ਦੇ ਵਿੱਚ ਜੇ ਐਂਡ ਕੇ ਦੇ ਵਿੱਚ ਐਲ ਜੀ ਦੁਆਰਾ ਟੈਰਰ ਲਿੰਕਸ ਦੇ ਲਈ ਲਈ ਇਸ ਨੂੰ ਬਰਖਾਸਤ ਕੀਤਾ ਗਿਆ ਸੀ ਤੇ ਫਿਰ ਉਹ ਇਸ ਯੂਨੀਵਰਸਿਟੀ ਦੇ ਵਿੱਚ ਭਰਤੀ ਹੋ ਗਿਆ ਸੀ। ਹਾਲਾਂਕਿ ਇਸ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਪ੍ਰੋਫੈਸਰ ਭੁਪਿੰਦਰ ਕੌਰ ਆਨੰਦ ਦਾ ਕਹਿਣਾ ਕਿ ਉਹਨਾਂ ਦੀ ਯੂਨੀਵਰਸਿਟੀ ਦਾ ਇਹਨਾਂ ਧਮਾਕਿਆਂ ਦੇ ਨਾਲ ਕੋਈ ਵੀ ਤਾਲੁਕ ਨਹੀਂ ਹੈ। ਯੂਨੀਵਰਸਿਟੀ ਨੂੰ ਅਰਬ ਦੇਸ਼ਾਂ ਤੋਂ ਸਾਲਾਨਾ ਫੰਡ ਮਿਲਦਾ ਹੈ। ਉਸ ਫੰਡ ਰੇਜ਼ਰ ਜੋ ਇਸ ਨੂੰ ਦਾਨ ਦਿੰਦੇ ਨੇ, ਉਹ ਸਾਲ ਦੇ ਵਿੱਚ ਇੱਕ ਵਾਰੀ ਕੈਂਪਸ ਦੇ ਵਿੱਚ ਆਉਂਦੇ ਨੇ। ਹਾਲਾਂਕਿ ਦਸ ਸਾਲਾਂ ਦਾ ਫਾਈਨੈਂਸ਼ੀਅਲ ਫਾਈਲਿੰਗ ਦਾ ਜਿਹੜਾ ਰਿਕਾਰਡ ਹੈ, ਉਹ ਯੂਨੀਵਰਸਿਟੀ ਦੇ ਵਿੱਚੋਂ ਗਾਇਬ ਹੈ। ਜ਼ਿਕਰ ਖਾਸ ਹੈ ਕਿ ਇਸ ਦੌਰਾਨ ਉਸ ਯੂਨੀਵਰਸਿਟੀ ਨਾਲ ਸੰਬੰਧਿਤ ਜਿਨ੍ਹਾਂ ਵਿਅਕਤੀਆਂ ਦੇ ਕੋਲੋਂ ਧਮਾਕਾ ਖੇਜ਼ ਸਮੱਗਰੀ ਫੜੀ ਗਈ ਸੀ, ਉਹ ਇਸ ਨੂੰ ਖਾਦ ਦੱਸ ਕੇ ਸਟੋਰ ਕਰ ਰਹੇ ਸਨ ਕਿ ਇਹ ਖਾਦ ਉਹਨਾਂ ਨੇ ਕਸ਼ਮੀਰ ਲਿਜਾਣੀ ਹੈ। ਹਾਲਾਂਕਿ ਅਲਫਲਾਹ ਚੈਰੀਟੇਬਲ ਟਰਸਟ ਦਾ ਫਾਊਂਡਰ ਤੇ ਚਾਂਸਲਰ ਜਵੇਦ ਅਹਿਮਦ ਸਦੀਕੀ ਹੈ, ਜੋ ਅਲਫਲਾਹ ਯੂਨੀਵਰਸਿਟੀ ਇਨਵੈਸਟਮੈਂਟ ਲਿਮਟਿਡ ਦਾ ਮੈਨੇਜਿੰਗ ਡਾਇਰੈਕਟਰ ਵੀ ਹੈ। ਟਰਸਟੀਆਂ ਦੇ ਵਿੱਚ ਉਸਦੇ ਪਰਿਵਾਰ ਦੇ ਮੈਂਬਰ ਸ਼ਾਮਲ ਨੇ, ਜੋ ਯੂਨੀਵਰਸਿਟੀ ਦੇ ਵਿੱਚ ਅਧਿਆਪਕ ਵੀ ਨੇ। ਸਦੀਕੀ ਨੂੰ ਇਸ ਮੁਤੱਲਕ ਪੁੱਛਗਿੱਛ ਦੇ ਲਈ ਵੀ ਸੱਦਿਆ ਗਿਆ। ਹਾਲਾਂਕਿ ਇਸ ਦੇ ਵਿੱਚ ਵਿਵਾਦਤ ਬੈਕਗਰਾਉਂਡ ਵਾਲੇ ਵਿਅਕਤੀਆਂ ਨੂੰ ਇਸ ਯੂਨੀਵਰਸਿਟੀ ਦੀ ਫੈਕਲਟੀ ਦੇ ਵਿੱਚ ਸ਼ਾਮਲ ਕੀਤਾ ਗਿਆ। ਹਾਲਾਂਕਿ ਇਸ ਯੂਨੀਵਰਸਿਟੀ ਦੇ M B B S course M B B S course ਦੇ ਤਿੰਨ ਪ੍ਰੋਫੈਸਰਾਂ ਦੇ ਨਾਂ ਇਸ ਅੱਤਵਾਦੀ ਮੋਡਿਊਲ ਦੇ ਵਿੱਚ ਸ਼ਾਮਲ ਨੇ। ਦਿੱਲੀ ਤੋਂ ਸੱਤਰ ਕਿਲੋਮੀਟਰ ਦੂਰ ਛਿਹੱਤਰ ਏਕੜ ਦੇ ਵਿੱਚ ਇਸ ਦਾ ਕੰਪਲੈਕਸ ਫੈਲਿਆ ਹੋਇਆ। ਇਸ ਯੂਨੀਵਰਸਿਟੀ ਦੀ ਸਥਾਪਨਾ ਉੱਨੀ ਸੌ ਸਤਾਨਵੇਂ ਦੇ ਵਿੱਚ ਇੱਕ ਇੰਜੀਨੀਅਰਿੰਗ ਕਾਲਜ ਦੇ ਰੂਪ ਦੇ ਵਿੱਚ ਹੋਈ ਸੀ ਤੇ ਇਸ ਤੋਂ ਬਾਅਦ ਇਸ ਦੇ ਅਲਫਲਾਹ ਚੈਰੀਟੇਬਲ ਟਰਸਟ ਦੀ ਸਥਾਪਨਾ ਉੱਨੀ ਸੌ ਪਚਾਨਵੇਂ ਦੇ ਵਿੱਚ ਹੋਈ ਦੱਸੀ ਗਈ ਹੈ ਤੇ ਇਸ ਦਾ ਚੇਅਰਮੈਨ ਜਵੇਦ ਅਹਿਮਦ ਸਦੀਕੀ ਅਤੇ ਵਾਈਸ ਚੇਅਰਮੈਨ ਮੁਫਤੀ ਅਬਦੁੱਲਾ ਕਾਸਮੀ ਹੈ, ਜਦੋਂ ਕਿ ਵਾਈਸ ਚਾਂਸਲਰ ਡਾਕਟਰ ਭੁਪਿੰਦਰ ਕੌਰ ਆਨੰਦ ਇਸ ਦੇ ਵੀਸੀ ਨੇ। ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਥੇ ਮੈਡੀਕਲ ਕਾਲਜ ਦੀ ਸ਼ੁਰੂਆਤ ਹੋਈ ਸੀ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਇੱਥੇ ਐਮ ਬੀ ਬੀ ਐਸ ਡਾਕਟਰਾਂ ਦਾ ਪਹਿਲਾ ਬੈਚ ਸ਼ੁਰੂ ਹੋਇਆ ਸੀ, ਜਿਸ ਦੇ ਵਿੱਚ ਐਮ ਬੀ ਬੀ ਐਸ ਦੀਆਂ ਦੋ ਸੌ ਸੀਟਾਂ ਤੇ ਪੰਜਾਹ ਐਮ ਡੀ ਦੀਆਂ ਸੀਟਾਂ ਸਨ ਤੇ ਅੱਠ ਸੌ ਬਿਸਤਰਿਆਂ ਦਾ ਇੱਕ ਹਸਪੀਟਲ ਵੀ ਸੀ। ਇਸ ਯੂਨੀਵਰਸਿਟੀ ਦੇ ਅਧੀਨ ਚਾਰ ਕਾਲਜ ਨੇ ਤੇ ਬਹੁਤੀ ਵਿਦਿਆਰਥੀ ਵਰਗ ਦੀ ਗਿਣਤੀ ਮੁਸਲਮਾਨ ਧਰਮ ਦੇ ਨਾਲ ਹੀ ਸੰਬੰਧਿਤ ਵਿਦਿਆਰਥੀਆਂ ਦੀ ਦੱਸੀ ਗਈ ਹੈ। ਹਾਲਾਂਕਿ ਇਸ ਲੁਧਿਆਣੇ ਦੇ ਸੌਰੀ ਇਸ ਦਿੱਲੀ ਦੇ ਲਾਲ ਕਿਲ੍ਹਾ ਬਲਾਸਟ ਤੋਂ ਬਾਅਦ ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਲੋਕਾਂ ਦੀ ਫੜੋ ਫੜਾਈ ਹੈ। ਉਧਰ ਹਿੰਦੂਤਵੀ ਪ੍ਰਚਾਰਕਾਂ ਵੱਲੋਂ ਇਸ ਧਮਾਕੇ ਨੂੰ ਲੈ ਕੇ ਘੱਟ ਗਿਣਤੀ ਵਰਗ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਸਨਾਤਨ ਏਕਤਾ ਪਦ ਯਾਤਰਾ ਕੱਢ ਰਹੇ ਬਗੇਸ਼ਵਰ ਧਾਮ ਦੇ ਹਿੰਦੂ ਪ੍ਰਚਾਰਕ ਧੀਰੇਂਦਰ ਸ਼ਾਸਤਰੀ ਨੇ ਇਸ ਨੂੰ ਹਿੰਦੂਤਵ ਦੇ ਖਿਲਾਫ ਦੱਸਿਆ। ਉਸ ਦਾ ਕਹਿਣਾ ਸੀ ਕਿ ਉਹ ਵੀ ਹਨੂੰਮਾਨ ਜੀ ਦੀ ਕਿਰਪਾ ਦੇ ਨਾਲ ਬਹੁਤ ਸਾਰੀਆਂ ਸੂਚਨਾਵਾਂ ਭਾਰਤੀ ਏਜੰਸੀਆਂ ਨੂੰ ਦੇ ਸਕਦਾ ਹੈ। ਹਾਲਾਂਕਿ ਇਸ ਬਗੇਸ਼ਵਰੀ ਧਾਮ ਦੇ ਪ੍ਰਚਾਰਕ ਧੀਰੇਂਦਰ ਸ਼ਾਸਤਰੀ ਵੱਲੋਂ ਕੱਢੀ ਗਈ ਸਨਾਤਨ ਏਕਤਾ ਯਾਤਰਾ ਹਰਿਆਣਾ ਤੋਂ ਹੋ ਕੇ ਦਿੱਲੀ ਤੋਂ ਯੂਪੀ ਵਾਪਸ ਚਲੀ ਗਈ ਹੈ, ਜਿਹੜੀ ਕਿ ਛੇ ਨਵੰਬਰ ਤੋਂ ਸੋਲਾਂ ਨਵੰਬਰ ਤੱਕ ਕੱਢੀ ਜਾਣੀ ਹੈ। ਇਸ ਦੌਰਾਨ ਧੀਰੇਂਦਰ ਸ਼ਾਸਤਰੀ ਦੀ ਤਬੀਅਤ ਵੀ ਵਿਗੜੀ ਹੈ, ਪਰ ਉਸ ਦੌਰਾਨ ਉਸ ਦੇ ਵਿਗੜੇ ਬੋਲ ਇੱਕ ਭਾਈਚਾਰਾ ਵਿਸ਼ੇਸ਼ ਨੂੰ ਟਾਰਗੇਟ ਕਰਦੇ ਨੇ। ਤੇ ਇਸ ਸਨਾਤਨ ਹਿੰਦੂ ਏਕਤਾ ਯਾਤਰਾ ਦੇ ਵਿੱਚ ਕੁਝ ਵਿਵਾਦਤ ਧਾਰਮਿਕ ਆਗੂ ਵੀ ਹਿੰਦੂਤਵ ਦੀ ਤਲਖ ਤਕਰੀਰ ਕਰਦੇ ਨਜ਼ਰ ਆ ਰਹੇ ਨੇ। ਉਧਰ ਲਾਲ ਕਿਲ੍ਹਾ ਬੰਬ ਬਲਾਸਟ ਤੋਂ ਬਾਅਦ ਪੰਜਾਬ ਦੇ ਵਿੱਚ ਪੁਲਿਸ ਅਤੇ ਸੁਰੱਖਿਆ ਏਜੰਸੀਆਂ ਦੇ ਇਨਪੁਟ ਦੇ ਰਾਹੀਂ ਲੁਧਿਆਣਾ ਦੇ ਵਿੱਚ ਦਸ ਵਿਅਕਤੀਆਂ ਨੂੰ ਦੇਸ਼ ਵਿਰੋਧੀ ਗਤੀਵਿਧੀਆਂ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਜੋ ਪਾਕਿਸਤਾਨ ਦੀ ਖੁਫੀਆ ਏਜੰਸੀ I S I ਦੇ ਏਜੰਟ ਦੱਸੇ ਜਾ ਰਹੇ ਨੇ। ਤੇ ਇਹਨਾਂ ਸਾਰਿਆਂ ਨੂੰ ਮਲੇਸ਼ੀਆ ਦੇ ਵਿੱਚ ਬੈਠੇ ਤਿੰਨ ਵਿਅਕਤੀ ਚਲਾ ਰਹੇ ਨੇ ਤੇ ਜਿਸ ਦੌਰਾਨ ਉਹਨਾਂ ਦੇ ਸੰਪਰਕ ਦੇ ਵਿੱਚ ਇਹ ਪੰਜਾਬ ਦੇ ਵਿੱਚ ਲੜੀਵਾਰ ਗ੍ਰਨੇਡ ਅਟੈਕ ਕਰਨਾ ਚਾਹੁੰਦੇ ਸਨ। ਪੰਜਾਬ ਦੇ ਵਿੱਚ ਲੁਧਿਆਣਾ ਪੁਲਿਸ ਨੇ ਪਾਕਿਸਤਾਨ ਅਤੇ ਉਸ ਦੀ ਖੁਫੀਆ ਏਜੰਸੀ I S I ਦੁਆਰਾ ਚਲਾਏ ਜਾ ਰਹੇ ਇੱਕ ਮੋਡਿਊਲ ਦਾ ਭਾਂਡਾ ਭੰਨਿਆ। ਇਸ ਸੰਬੰਧੀ ਪੰਜਾਬ ਦੇ ਵਿੱਚੋਂ ਦਸ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹ ਵਿਅਕਤੀ ਮਲੇਸ਼ੀਆ ਬੈਠੇ ਤਿੰਨ ਗੁਰਗਿਆਂ ਦੇ ਮਾਧਿਅਮ ਦੇ ਨਾਲ ਪਾਕਿਸਤਾਨੀ ਹੈਂਡਲਰ ਦੇ ਸੰਪਰਕ ਦੇ ਵਿੱਚ ਸਨ ਤੇ ਇਹਨਾਂ ਰਾਹੀਂ ਗ੍ਰਨੇਡ ਵੀ ਪਿਛਲੇ ਦਿਨੀ ਪਹੁੰਚਿਆ ਸੀ, ਜਿਸ ਮੁਤੱਲਕ ਇਹਨਾਂ ਹੈਂਡਲਰ ਦੁਆਰਾ ਪੰਜਾਬ ਦੇ ਵਿੱਚ ਅਸ਼ਾਂਤੀ ਪੈਦਾ ਕਰਨ ਦੇ ਲਈ ਗ੍ਰੇਡ ਧਮਾਕੇ ਗ੍ਰਨੇਡ ਧਮਾਕੇ ਕਰਨ ਦੀ ਸਾਜ਼ਿਸ਼ ਰਚੀ ਗਈ ਸੀ ਤੇ ਪੁਲਿਸ ਨੇ ਇਸ ਸਭ ਤੋਂ ਪਹਿਲਾਂ ਹੀ ਇਹਨਾਂ ਦਾ ਭਾਂਡਾ ਭੰਨਿਆ। ਇਹਨਾਂ ਗੁਰਗਿਆਂ ਦੇ ਵਿੱਚ ਮਲੇਸ਼ੀਆ ਦੇ ਵਿੱਚ ਬੈਠਾ ਰਾਜਸਥਾਨ ਦਾ ਨਿਵਾਸੀ ਅਜੇ ਮੁੱਖ ਸਰਗਨਾ ਹੈ ਤੇ ਇਸ ਦੌਰਾਨ ਪੁਲਿਸ ਦੁਆਰਾ ਇਹਨਾਂ ਵਿਅਕਤੀਆਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਪੰਜਾਬ ਦੇ ਵਿੱਚ ਸੰਪਰਕ ਵੀ ਲੱਭੇ ਜਾ ਰਹੇ ਨੇ। ਇਸ ਸੰਬੰਧੀ ਪੰਜਾਬ ਪੁਲਿਸ ਨੇ ਫਰੀਦਕੋਟ ਦੇ ਸੁਖਜੀਤ ਸਿੰਘ ਉਰਫ ਸੁਖ ਬਰਾੜ, ਸੁਖਵਿੰਦਰ ਸਿੰਘ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਸੱਜਣ ਕੁਮਾਰ ਉਰਫ ਸੰਜੂ, ਕੁਲਦੀਪ ਸਿੰਘ, ਸ਼ੇਖਰ ਸਿੰਘ ਤੇ ਅਜੇ ਉਰਫ ਅਜੇ ਸਿੰਘ ਉਰਫ ਅਜੇ ਨੂੰ ਗ੍ਰਿਫਤਾਰ ਕੀਤਾ। ਇਹਨਾਂ ਤੋਂ ਇਲਾਵਾ ਰਾਜਸਥਾਨ ਦੇ ਗੰਗਾ ਨਗਰ ਦਾ ਰਹਿਣ ਵਾਲਾ ਕਰਨਵੀਰ ਸਿੰਘ ਉਰਫ ਵਿੱਕੀ ਵੀ ਇਹਨਾਂ ਦੇ ਵਿੱਚ ਸ਼ਾਮਲ ਹੈ। ਵਿਦੇਸ਼ ਦੇ ਵਿੱਚ ਬੈਠਾ ਅਜੇ ਮਲੇਸ਼ੀਆ ਤੇ ਉਸ ਦਾ ਸਾਥੀ ਅਮਰੀਕ ਸਿੰਘ ਉਰਫ ਪਰਮਿੰਦਰ ਸਿੰਘ ਉਰਫ ਚਿੜੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਜਦੋਂ ਕਿ ਅਜੇ ਮਲੇਸ਼ੀਆ ਦਾ ਭਰਾ ਅਜੇ ਸਿੰਘ ਪੁਲਿਸ ਨੇ ਜੇਲ੍ਹ ਦੇ ਵਿੱਚੋਂ ਪ੍ਰੋਡਕਸ਼ਨ ਵਾਰੰਟ ਤੇ ਪੁੱਛਗਿੱਛ ਲਈ ਲਿਆਂਦਾ। ਅਮਰੀਕ ਸਿੰਘ, ਪਰਮਿੰਦਰ ਸਿੰਘ ਉਰਫ ਚਿੜੀ ਤੇ ਵਿਜੇ ਸਿੰਘ ਨੂੰ ਕੁੱਲ ਮਿਲਾ ਕੇ ਇਹ ਦਸ ਲੋਕ ਗ੍ਰਿਫਤਾਰ ਕੀਤੇ ਗਏ ਨੇ। ਪੰਜਾਬ ਦੇ ਡੀ ਜੀ ਪੀ ਗੌਰਵ ਯਾਦਵ ਨੇ ਦੱਸਿਆ ਕਿ ਪੰਜਾਬ ਪੁਲਿਸ ਇਹਨਾਂ ਅੱਤਵਾਦੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਸਾਰੇ ਲੋਕਾਂ ਨੂੰ ਗ੍ਰਿਫਤਾਰ ਕਰੇਗੀ। ਤੇ ਇਸ ਦੌਰਾਨ ਪੁਲਿਸ ਕਮਿਸ਼ਨਰ ਲੁਧਿਆਣਾ ਸਵਪਨ ਸ਼ਰਮਾ ਨੇ ਇਸ ਮਾਮਲੇ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਰਮਣੀਕ ਸਿੰਘ, ਜਿਸ ਦੇ ਪਰਿਵਾਰ ਦੇ ਵਿੱਚ ਉਸ ਦੀ ਭੈਣ ਵੱਡੀ ਹੈ ਤੇ ਉਹ ਮਾਤਾ ਪਿਤਾ ਨਾਲ ਰਹਿੰਦਾ ਤੇ ਕੁਲਦੀਪ ਉਸ ਦਾ ਦੋਸਤ ਹੈ ਤੇ ਕੁਲਦੀਪ ਨਸ਼ਾ ਤਸਕਰੀ ਦਾ ਵੀ ਕੰਮ ਕਰਦਾ। ਰਮਣੀਕ ਨੇ ਵੀ ਉਸ ਦੇ ਲਈ ਕੰਮ ਕਰਦਾ ਤੇ ਰਮਣੀਕ ਤੇ ਕਈ ਕੇਸ ਦਰਜ ਨੇ, ਜਿਸ ਕਾਰਨ ਉਹ ਜੇਲ੍ਹ ਦੇ ਵਿੱਚ ਬੰਦ ਹੈ। ਤੇ ਕੁਲਦੀਪ ਸਿੰਘ ਜੋ ਇਸ ਕੇਸ ਦੇ ਵਿੱਚ ਫੜਿਆ ਗਿਆ, ਉਹ ਵੀ ਨਸ਼ਾ ਤਸਕਰਾਂ ਤੇ ਕਈ ਝਗੜਿਆਂ ਦੇ ਵਿੱਚ ਪੁਲਿਸ ਨੂੰ ਕਈ ਕੇਸਾਂ ਦੇ ਵਿੱਚ ਲੋੜੀਂਦਾ ਹੈ। ਤੇ ਸ਼ੇਖਰ ਸਿੰਘ ਲੱਕੜੀ ਦਾ ਕੰਮ ਕਰਦਾ ਤੇ ਚੰਡੀਗੜ੍ਹ ਦੇ ਇੱਕ ਕੰਟਰੈਕਟਰ ਦੇ ਨਾਲ ਉਸ ਦਾ ਸੰਪਰਕ ਹੈ। ਉਹ ਜ਼ਿਆਦਾਤਰ ਚੰਡੀਗੜ੍ਹ ਦੇ ਵਿੱਚ ਹੀ ਕੰਮ ਕਰਦਾ ਹੈ ਤੇ ਰਮਣੀਕ ਦਾ ਗੁਆਂਢੀ ਹੋਣ ਕਰਕੇ ਉਸ ਨੂੰ ਜਾਣਦਾ ਹੈ। ਇਸ ਮਾਮਲੇ ਤੋਂ ਬਾਅਦ ਉਹ ਜੰਮੂ ਸ਼ਿਫਟ ਹੋ ਗਿਆ ਸੀ ਤੇ ਦੀਵਾਲੀ ਦੀਆਂ ਛੁੱਟੀਆਂ ਤੇ ਉਹ ਮੁਕਤਸਰ ਆਇਆ ਸੀ ਤੇ ਜਿਸ ਦੌਰਾਨ ਪਰਿਵਾਰ ਨੂੰ ਇਹ ਕਹਿ ਕੇ ਗਿਆ ਸੀ ਕਿ ਉਹ ਜੰਮੂ ਆ ਜਾ ਰਿਹਾ, ਪਰ ਉਹ ਲੁਧਿਆਣਾ ਚੋਂ ਫੜਿਆ ਗਿਆ। ਪਰਮਿੰਦਰ ਸਿੰਘ ਉਰਫ ਚਿੜੀ ਦੇ ਬਾਰੇ ਪੁਲਿਸ ਨੇ ਦੱਸਿਆ ਕਿ ਉਹ ਇਹ ਜੇਲ੍ਹ ਦੇ ਵਿੱਚ ਬੰਦ ਹੈ ਤੇ ਥਾਣਾ ਕੋਟ ਭਾਈ ਦੇ ਵਿੱਚ ਉਸ ਤੇ ਨਜਾਇਜ਼ ਹਥਿਆਰਾਂ ਤੇ ਕਤਲ ਦੇ ਕੇਸ ਦਰਜ ਨੇ ਤੇ ਉਸ ਨੂੰ ਭਗੌੜਾ ਹੋਣ ਦੀ ਬਿਨਾਹ ਤੇ ਪੁਲਿਸ ਨੇ ਗ੍ਰਿਫਤਾਰ ਕਰਕੇ ਪਿਛਲੇ ਮਹੀਨੇ ਜੇਲ੍ਹ ਦੇ ਵਿੱਚ ਭੇਜਿਆ ਸੀ। ਤੇ ਇਸ ਮਾਮਲੇ ਦੇ ਵਿੱਚ ਫੜਿਆ ਗਿਆ ਅਜੇ ਦਾ ਪਰਿਵਾਰ ਮਿਹਨਤ ਮਜ਼ਦੂਰੀ ਕਰਦਾ ਹੈ ਤੇ ਉਹ ਗਲਤ ਸੰਗਤ ਦੇ ਕਾਰਨ ਨਸ਼ੇ ਦਾ ਸੇਵਨ ਵੀ ਕਰਨ ਲੱਗਿਆ, ਜਿਸ ਕਰਕੇ ਅਜੇ ਦੇ ਮਾਪਿਆਂ ਨੇ ਉਸ ਨੂੰ ਜਾਇਦਾਦ ਚੋਂ ਬੇਦਖਲ ਕੀਤਾ ਹੋਇਆ। ਹਾਲਾਂਕਿ ਲੁਧਿਆਣਾ ਦੇ ਵਿੱਚ ਛੇ ਦਿਨ ਪਹਿਲਾਂ ਪੁਲਿਸ ਨੇ ਦੋ ਮੁੰਡਿਆਂ ਨੂੰ ਚੈਕਿੰਗ ਦੇ ਦੌਰਾਨ ਹੈਂਡ ਗ੍ਰਨੇਡ ਸਮੇਤ ਫੜਿਆ ਸੀ ਤੇ ਇਸ ਹੈਂਡ ਗ੍ਰਨੇਡ ਭੇਜਣ ਵਾਲੇ ਮਾਸਟਰਮਾਈਂਡ ਅਜੇ ਮਲੇਸ਼ੀਆ ਦੀ ਅਜੇ ਤੱਕ ਕਿਸੇ ਨੇ ਤਸਵੀਰ ਨਹੀਂ ਸੀ ਦੇਖੀ ਤੇ ਪੁਲਿਸ ਨੂੰ ਅਜੇ ਬਾਰੇ ਬਹੁਤੀ ਜਾਣਕਾਰੀ ਵੀ ਨਹੀਂ ਸੀ। ਉਸ ਦਾ ਭਰਾ ਵਿਜੇ ਰਾਜਸਥਾਨ ਦੀ ਜੇਲ੍ਹ ਦੇ ਵਿੱਚੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ, ਜਿਸ ਤੋਂ ਬਾਅਦ ਅਜੇ ਮਲੇਸ਼ੀਆ ਦੀ ਪਹਿਚਾਣ ਹੋ ਸਕੀ ਹੈ। ਤੇ ਅਜੇ ਲੁਧਿਆਣਾ ਦੇ ਵਿੱਚ ਧਮਾਕਾ ਕਰਨ ਦੀ ਸਾਜ਼ਿਸ਼ ਰਚ ਰਿਹਾ ਸੀ, ਜਿਸ ਨੂੰ ਪੁਲਿਸ ਨੇ ਪਹਿਲਾਂ ਹੀ ਨਾਕਾਮ ਕਰ ਦਿੱਤਾ। ਤੇ ਉਧਰ ਚੰਡੀਗੜ੍ਹ ਦੇ ਵਿੱਚ ਇੱਕ ਫਾਂਸੀ ਦੀ ਸਜ਼ਾ ਵਾਲਾ ਕੈਦੀ ਫਰਾਰ ਹੋਇਆ। ਪੰਜਾਬ ਪੁਲਿਸ ਉਸ ਨੂੰ ਇਲਾਜ ਦੇ ਲਈ ਲੁਧਿਆਣਾ ਲਗਾਏ ਲੈ ਕੇ ਆਈ ਸੀ ਤੇ ਇਸ ਸਿਲਸਿਲੇ ਵਿੱਚ ਉਸ ਨੇ ਪੰਜ ਸਾਲ ਦੀ ਇੱਕ ਬੱਚੀ ਦਾ ਗਲਾ ਦਬਾ ਕੇ ਉਸ ਦਾ ਕਤਲ ਕਰ ਦਿੱਤਾ ਸੀ ਤੇ ਉਸ ਦੀ ਡੈੱਡ ਬੋਡੀ ਨਾਲ ਰੇਪ ਕੀਤਾ ਸੀ। ਇਹ ਵਿਅਕਤੀ ਫਾਂਸੀ ਦੀ ਸਜ਼ਾ ਕੱਟ ਰਿਹਾ ਸੀ ਤੇ ਇਲਾਜ ਲਈ ਇਸ ਨੂੰ ਜਦੋਂ ਲੁਧਿਆਣਾ ਲਿਆਂਦਾ ਗਿਆ ਤਾਂ ਉਸ ਦੌਰਾਨ ਉਹ ਉੱਥੋਂ ਫਰਾਰ ਹੋਇਆ। ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਇਸ ਫਾਂਸੀ ਦੀ ਸਜ਼ਾ ਯਾਫਤਾ ਸੋਨੂ ਨੂੰ ਪੰਜ ਸਾਲ ਪਹਿਲਾਂ ਇੱਕ ਬੱਚੀ ਦੇ ਰੇਪ ਦੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੋਇਆ ਸੀ ਤੇ ਸਜ਼ਾ ਯਾਫਤਾ ਸੀ। ਹਾਲਾਂਕਿ ਇਹ ਕੈਦੀ ਉਨੱਤੀ ਸਾਲਾ ਸੋਨੂ ਸਿੰਘ, ਜੋ ਉੱਤਰ ਪ੍ਰਦੇਸ਼ ਦੇ ਫਤਿਹਪੁਰ ਜ਼ਿਲ੍ਹੇ ਦੇ ਪਿੰਡ ਟੁਸਾਹੀ ਦਾ ਰਹਿਣ ਵਾਲਾ ਸੀ, ਤੇ ਉਹ ਕਿਹਨਾਂ ਹਾਲਾਤਾਂ ਦੇ ਵਿੱਚ ਪੁਲਿਸ ਕਸਟਡੀ ਦੇ ਵਿੱਚੋਂ ਫਰਾਰ ਹੋਇਆ, ਇਸ ਨੂੰ ਲੈ ਕੇ ਕੁਝ ਸ਼ੰਕੇ ਵੀ ਕੀਤੇ ਜਾ ਰਹੇ ਨੇ।
ਦੋਸਤੋ, Tiwana Radio ਦੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਲਾਈਵ ਸੁਣਦੇ ਹੋ। ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਪਟਿਆਲਾ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਰਜੀਕਲ ਸਟ੍ਰਾਈਕ ਆਪਰੇਸ਼ਨ ਦਾ ਹੀਰੋ ਰਿਹਾ ਸਾਬਕਾ lieutenant general D S Hooda Punjab police ਤੋਂ ਕਾਫੀ ਖਫਾ ਆ। ਸਰਜੀਕਲ ਸਟ੍ਰਾਈਕ ਦੇ ਹੀਰੋ ਦੇ ਤੌਰ 'ਤੇ ਚਰਚਿਤ ਰਿਹਾ ਭਾਰਤੀ ਫੌਜ ਦਾ retired lieutenant general D S Hooda ਉਸ ਵਕਤ ਬਹੁਤ ਮਾਯੂਸ ਹੋਇਆ ਜਦੋਂ ਜੀਰਕਪੁਰ ਦੇ ਵਿੱਚ ਜਿਸ ਵਕਤ ਉਹ ਆਪਣੀ ਪਤਨੀ ਦੇ ਨਾਲ ਆਪਣੀ ਕਾਰ ਦੇ ਵਿੱਚ ਜਾ ਰਿਹਾ ਸੀ ਤਾਂ ਪੰਜਾਬ ਪੁਲਿਸ ਦਾ ਇੱਕ ਵੀ ਵੀ ਆਈ ਪੀ ਕਾਫਲਾ ਹੁੜਦੁੰਗ ਮਚਾਉਂਦਾ ਹੋਇਆ ਉਸ ਦੀ ਗੱਡੀ ਨੂੰ ਟੱਕਰ ਮਾਰ ਦਿੰਦਾ ਤੇ ਜਿਸ ਦੌਰਾਨ ਇਸ ਸਾਬਕਾ retired lieutenant general D S Hooda ਨੇ ਸੋਸ਼ਲ ਮੀਡੀਆ 'ਤੇ ਪੰਜਾਬ ਪੁਲਿਸ ਦੇ ਇਸ ਵੀ ਵੀ ਆਈ ਪੀ ਕਾਫਲੇ ਦੀ ਇਸ ਹੁੜਦੁੰਗ ਹਰਕਤ ਦਾ ਜ਼ਿਕਰ ਕੀਤਾ ਤਾਂ ਉਸ ਤੋਂ ਬਾਅਦ ਪੰਜਾਬ ਦੇ ਡੀ ਜੀ ਪੀ ਗੌਰਵ ਯਾਦਵ ਨੇ ਵੀ ਵੀ ਆਈ ਪੀ ਕਾਫਲੇ ਨਾਲ ਚੱਲ ਰਹੇ ਸਾਰੇ ਅਫਸਰਾਂ ਕਰਮਚਾਰੀਆਂ ਨੂੰ ਹੁਕਮ ਦਿੱਤੇ ਨੇ ਕਿ ਉਹ ਪੰਜਾਬ ਦੀਆਂ ਸੜਕਾਂ 'ਤੇ ਸਲੀਕੇ ਨਾਲ ਵਿਚਰਨ। ਰਿਟਾਇਰਡ ਲੈਫਟੀਨੈਂਟ ਜਨਰਲ ਨੇ ਪੰਜਾਬ ਪੁਲਿਸ ਦੀ ਇਸ ਕਰਤੂਤ ਦੇ ਬਾਰੇ ਸੋਸ਼ਲ ਮੀਡੀਆ 'ਤੇ ਖੁੱਲ੍ਹ ਕੇ ਆਪਣਾ ਪੱਖ ਰੱਖਿਆ, ਜਿਸ ਦੌਰਾਨ ਉਹਨਾਂ ਨੇ ਪੰਜਾਬ ਦੇ ਡੀ ਜੀ ਪੀ ਨੂੰ ਵੀ ਇਸ ਮਾਮਲੇ ਦੇ ਵਿੱਚ ਟੈਗ ਕੀਤਾ ਤੇ ਲੋਕਾਂ ਨੇ ਵੀ ਇਸ ਮਾਮਲੇ ਵਿੱਚ ਪੰਜਾਬ ਪੁਲਿਸ ਦੇ ਵੀ ਵੀ ਆਈ ਪੀ ਕਾਫਲਿਆਂ ਦੇ ਰੂਟਾਂ ਦੀ ਆਲੋਚਨਾ ਕੀਤੀ, ਜਿਸ ਦੌਰਾਨ ਉਹ ਸੜਕ 'ਤੇ ਜਾਂਦੇ ਸਮੇਂ ਬੰਦੇ ਨੂੰ ਬੰਦਾ ਨਹੀਂ ਸਮਝਦੇ। ਇਸ ਮਾਮਲੇ ਦੇ ਵਿੱਚ retired lieutenant general D S Hooda ਦੇ ਨਾਲ ਵਾਪਰੇ ਇਸ ਸਲੂਕ ਬਾਰੇ ਪੰਜਾਬ ਦੇ ਡੀ ਜੀ ਪੀ ਗੌਰਵ ਯਾਦਵ ਨੇ ਵੀ ਅਫਸੋਸ ਦਾ ਪ੍ਰਗਟਾਵਾ ਕੀਤਾ। ਜਨਰਲ ਹੁੱਡਾ ਨੇ ਲਿਖਿਆ ਕਿ ਉਹ ਸ਼ਾਮ ਨੂੰ ਆਪਣੀ ਪਤਨੀ ਦੇ ਨਾਲ ਜੀਰਕਪੁਰ ਫਲਾਈਓਵਰ 'ਤੇ ਗੱਡੀ ਚਲਾ ਕੇ ਜਾ ਰਹੇ ਸਨ। ਇਸ ਦੌਰਾਨ ਅੰਬਾਲਾ ਦੀ ਤਰਫ ਜਾ ਰਹੇ ਪੰਜਾਬ ਪੁਲਿਸ ਦੇ ਇੱਕ ਵੀ ਵੀ ਆਈ ਪੀ ਕਾਫਲੇ ਨੇ ਉਹਨਾਂ ਦੀ ਗੱਡੀ ਨੂੰ ਜਬਰੀ ਟੱਕਰ ਮਾਰੀ। ਹਾਦਸਾ ਹੋਣ ਦੇ ਬਾਵਜੂਦ ਵੀ ਉਹ ਬਿਨਾਂ ਉਹਨਾਂ ਦੀ ਕੋਈ ਪੁੱਛਗਿੱਛ ਕੀਤਿਆਂ ਉਸ ਤੋਂ ਉਸ ਜਗ੍ਹਾ ਤੋਂ ਚਲੇ ਗਏ, ਜੋ ਉਹਨਾਂ ਦੇ ਅਣਮਨੁੱਖੀ ਵਤੀਰੇ ਦੀ ਇੱਕ ਮਾੜੀ ਤਸਵੀਰ ਹੈ। ਸੋ ਪੰਜਾਬ ਪੁਲਿਸ ਦਾ ਅਕਸ ਇਸ ਮਾਮਲੇ ਦੇ ਵਿੱਚ ਕਾਫੀ ਬਦਨਾਮ ਹੋਇਆ। ਸੰਗਰੂਰ ਦੇ ਵਿੱਚ ਲੰਮਾ ਸਮਾਂ ਤੋਂ ਜੀ ਨਿਊਜ਼ ਲਈ ਪੱਤਰਕਾਰੀ ਕਰਦੇ ਰਹੇ ਪੱਤਰਕਾਰ ਦੀ ਇੱਕ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਇਸ ਮਾਮਲੇ ਦੇ ਵਿੱਚ ਪੰਜਾਬ ਦੀਆਂ ਸੜਕਾਂ 'ਤੇ ਜੋ ਨਿਤ ਦਿਨ ਵਾਪਰਦਾ ਉਸ ਦੀ ਇੱਕ ਦੁਖਦ ਤਸਵੀਰ ਹੈ, ਜਦੋਂ ਸਤਵੰਜਾ ਸਾਲਾ ਸੰਗਰੂਰ ਦੇ ਇਸ ਪੱਤਰਕਾਰ ਆਰ ਐਨ ਕਾਂਸਲ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਪਟਿਆਲਾ ਤੋਂ ਸੁਨਾਮ ਜਾਂਦਿਆਂ ਉਹਨਾਂ ਦੀ ਕਾਰ ਪਿੰਡ ਸਜੂਮਾ ਦੇ ਲਾਗੇ ਸੰਤੁਲਨ ਵਿਗੜਨ ਦੇ ਕਾਰਨ ਟਕਰਾ ਗਈ, ਜਿਸ ਦੇ ਵਿੱਚ ਉਹ ਗੰਭੀਰ ਜ਼ਖਮੀ ਹੋਏ ਤੇ ਉਹ ਲੰਮੇ ਸਮੇਂ ਤੋਂ ਜੀ ਨਿਊਜ਼ ਗਰੁੱਪ ਦੇ ਨਾਲ ਸੰਗਰੂਰ ਤੋਂ ਪੱਤਰਕਾਰੀ ਦੀਆਂ ਸੇਵਾਵਾਂ ਨਿਭਾ ਰਹੇ ਸਨ।
ਬਾਲੀਵੁੱਡ ਅਦਾਕਾਰ ਧਰਮਿੰਦਰ ਦੀ ਸਿਹਤ ਦੇ ਮੁਤੱਲਕ ਉਸ ਦੀਆਂ ਮੌਤ ਦੀਆਂ ਖਬਰਾਂ ਨੂੰ ਬਿਨਾਂ ਵਜ੍ਹਾ ਨਸ਼ਰ ਕਰਨ ਵਾਲੇ ਵਰਤਾਰੇ ਤੋਂ ਸਨੀ ਦਿਓਲ ਬਹੁਤ ਖਫਾ ਹੋਇਆ। ਅਦਾਕਾਰ ਸਨੀ ਦਿਓਲ ਨੇ ਆਪਣੇ ਪਿਤਾ ਧਰਮਿੰਦਰ ਦੇ ਬਾਰੇ ਇਸ ਤਰ੍ਹਾਂ ਦੀਆਂ ਖਬਰਾਂ ਦਾ ਸਖਤ ਨੋਟਿਸ ਲੈਂਦਿਆਂ ਉਹਨਾਂ ਦੇ ਘਰ ਦੇ ਅੱਗੇ ਕਵਰੇਜ ਕਰਨ ਆਏ ਮੀਡੀਆ ਨੂੰ ਹੱਥ ਜੋੜ ਕੇ ਸੰਬੋਧਨ ਕਰਦਿਆਂ ਬੜੇ ਸਖਤ ਲਫ਼ਜ਼ਾਂ ਦੇ ਵਿੱਚ ਆਖਿਆ ਕਿ ਤੁਹਾਡੇ ਘਰ ਵੀ ਮਾਂ-ਬਾਪ ਨੇ, ਕੁਝ ਤੇ ਸ਼ਰਮ ਕਰੋ। ਇਸ ਤਰ੍ਹਾਂ ਦੀਆਂ ਕਿਸੇ ਦੀ ਮੌਤ ਦੀਆਂ ਖਬਰਾਂ ਫੈਲਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਇਨਸਾਨੀਅਤ ਬਾਰੇ ਵੀ ਸੋਚ ਲਿਆ ਕਰੋ। ਜ਼ਿਕਰ ਖਾਸ ਹੈ ਕਿ ਬਾਲੀਵੁੱਡ ਅਦਾਕਾਰ ਧਰਮਿੰਦਰ ਨੂੰ ਬੰਬੇ ਦੇ ਬ੍ਰੀਚ ਕੈਂਡੀ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ, ਜਿਸ ਕਰਕੇ ਉਹ ਹੁਣ ਆਪਣੇ ਘਰ ਦੇ ਵਿੱਚ ਆਪਣਾ ਇਲਾਜ ਕਰਾ ਰਹੇ ਨੇ। ਏਅਰ ਇੰਡੀਆ ਟੋਰਾਂਟੋ ਦੀ ਇੱਕ ਫਲਾਈਟ ਨੂੰ ਉਡਾਨ ਦੇ ਦੌਰਾਨ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਏਵੀਏਸ਼ਨ ਅਥਾਰਟੀ ਨੇ ਇਸ ਦਾ ਨੋਟਿਸ ਲਿਆ ਤੇ ਜਾਂਚ ਕੀਤੀ। ਇਹ ਉਡਾਨ ਏ ਆਈ ਇੱਕ ਸੌ ਅਠਾਸੀ ਦੇ ਵਿੱਚ ਬੰਬ ਦੱਸਿਆ ਗਿਆ, ਜਿਸ ਤੋਂ ਬਾਅਦ ਸੁਰੱਖਿਆ ਏਜੰਸੀਆਂ ਨੇ ਪੂਰੀ ਪੜਤਾਲ ਕੀਤੀ ਤੇ ਸੁਰੱਖਿਅਤ ਮਾਪਦੰਡ ਅਪਣਾਏ। ਹਾਲਾਂਕਿ ਏਅਰ ਇੰਡੀਆ ਦੇ ਬੁਲਾਰੇ ਦਾ ਦੱਸਣਾ ਸੀ ਕਿ ਕੈਨੇਡਾ ਦੇ ਟੋਰਾਂਟੋ ਤੋਂ ਜਦੋਂ ਇਸ ਉਡਾਨ ਨੇ ਉਡਾਨ ਭਰੀ ਤਾਂ ਉਹਨਾਂ ਨੂੰ ਇੱਕ ਸੰਦੇਸ਼ ਮਿਲਿਆ ਸੀ ਕਿ ਇਸ ਉਡਾਨ ਦੇ ਵਿੱਚ ਬੰਬ ਹੈ। ਇਸ ਤੋਂ ਬਾਅਦ ਹਵਾਈ ਜਹਾਜ਼ ਦੇ ਅਮਲੇ ਨੂੰ ਸੂਚਿਤ ਕੀਤਾ ਗਿਆ ਤੇ ਉਹਨਾਂ ਨੇ ਸੁਰੱਖਿਆ ਇੰਤਜ਼ਾਮ ਤੇ ਸਾਰੇ ਸਾਜ਼ੋ ਸਮਾਨ ਦੀ ਪੜਤਾਲ ਕੀਤੀ, ਪਰ ਇਹ ਉਡਾਨ ਪੌਣੇ ਚਾਰ ਵਜੇ ਦੇ ਕਰੀਬ ਦਿੱਲੀ ਸੁਰੱਖਿਅਤ ਉਤਰੀ ਹੈ ਤੇ ਲੋਕਾਂ ਨੇ ਸੁੱਖ ਦਾ ਸਾਹ ਲਿਆ। ਜ਼ਿਕਰ ਖਾਸ ਹੈ ਕਿ ਇਸ ਤੋਂ ਪਹਿਲਾਂ ਵੀ ਕਈ ਵਾਰੀ ਭਾਰਤ ਦੀ ਹਵਾਬਾਜ਼ੀ ਦੇ ਵਿੱਚ ਇਸ ਤਰ੍ਹਾਂ ਦੀਆਂ ਫੇਕ ਬੰਬ ਧਮਾਕੇ ਦੀਆਂ ਖਬਰਾਂ ਨਸ਼ਰ ਹੁੰਦੀਆਂ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਕਦੇ ਵੀ ਕੋਈ ਪੁਖਤਾ ਸਬੂਤ ਕਿਸੇ ਇਤਰਾਜ਼ਯੋਗ ਵਸਤੂ ਦੇ ਨਹੀਂ ਮਿਲੇ। ਉਧਰ ਦੇਸ਼ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਦੀ ਵੰਡ ਦਾ ਸਿਲਸਿਲਾ ਲਗਾਤਾਰ ਵੱਧ ਰਿਹਾ। ਇਸ ਦੇ ਵਿੱਚ ਹੋਰ ਚਰਚਾ ਉਦੋਂ ਸ਼ੁਰੂ ਹੋ ਗਈ ਹੈ ਜਦੋਂ ਕਿ ਪਿਛਲੇ ਦਿਨੀਂ ਭਾਰਤ ਸਰਕਾਰ ਵੱਲੋਂ ਇੱਕ ਸਾਲ ਤੱਕ ਦੇਸ਼ ਦੇ ਸਕੂਲਾਂ, ਕਾਲਜਾਂ ਤੇ ਵਿੱਦਿਅਕ ਅਦਾਰਿਆਂ ਦੇ ਵਿੱਚ ਵੰਦੇ ਮਾਤਰਮ ਨੂੰ ਗਾਉਣ ਦੇ ਹੁਕਮ ਦਿੱਤੇ ਗਏ। ਇਸ ਦੌਰਾਨ ਯੂਪੀ ਦੇ ਵਿੱਚ ਕੁਝ ਮੁਸਲਮ ਭਾਈਚਾਰੇ ਦੇ ਲੋਕਾਂ ਨੇ ਇਸ ਦਾ ਵਿਰੋਧ ਵੀ ਕੀਤਾ। ਹਾਲਾਂਕਿ ਇਹ ਘਟਨਾ ਦੇ ਦੌਰਾਨ ਇੱਕ ਸਕੂਲ ਅਧਿਆਪਕ ਨੂੰ ਮੁਅੱਤਲ ਕੀਤਾ ਗਿਆ। ਜ਼ਿਕਰ ਖਾਸ ਹੈ ਕਿ ਅਲੀਗੜ੍ਹ ਇਲਾਕੇ ਦੇ ਵਿੱਚ ਮੁਸਲਿਮ ਬਹੁਗਿਣਤੀ ਵਾਲੇ ਇਲਾਕੇ 'ਚ ਇਹ ਘਟਨਾ ਘਟੀ ਹੈ, ਜਿਸ ਦੌਰਾਨ ਬੇਸਿਕ ਸਿੱਖਿਆ ਅਧਿਕਾਰੀ ਬੀ ਐਸ ਏ ਰਕੇਸ਼ ਕੁਮਾਰ ਨੇ ਦੱਸਿਆ ਕਿ ਅਲੀਗੜ੍ਹ ਦੇ ਸ਼ਾਹਪੁਰ ਕੁਤਬ ਖੇਤਰ ਦੇ ਸਰਕਾਰੀ ਹਾਇਰ ਸੈਕੰਡਰੀ ਸਕੂਲ ਦੇ ਵਿੱਚ ਜਦੋਂ ਪ੍ਰਾਰਥਨਾ ਸਭਾ ਦੇ ਦੌਰਾਨ ਬੱਚਿਆਂ ਤੇ ਅਧਿਆਪਕਾਂ ਨੂੰ ਵੰਦੇ ਮਾਤਰਮ ਗਾਉਣ ਦੇ ਲਈ ਆਖਿਆ ਗਿਆ ਤਾਂ ਉਦੋਂ ਸਰਕਾਰੀ ਸਕੂਲ ਦਾ ਅਧਿਆਪਕ ਸੁਸ਼ਮਲ ਹਸਨ ਨੇ ਇਸ 'ਤੇ ਇਤਰਾਜ਼ ਕੀਤਾ।
ਕਿ ਇਹ ਬੰਦੇ ਮਾਤਰਮ ਗੀਤ ਗਾਉਣਾ ਉਹਨਾਂ ਦੇ ਮਜ਼ਹਬ ਦੇ ਖਿਲਾਫ ਹੈ। ਹਾਲਾਂਕਿ ਉਸ ਦੇ ਸਾਥੀਆਂ ਨੇ ਇਸ ਦਾ ਵਿਰੋਧ ਵੀ ਕੀਤਾ, ਪਰ ਇਹ ਮੁਸਲਿਮ ਧਰਮ ਨਾਲ ਸੰਬੰਧਿਤ ਅਧਿਆਪਕ ਸ਼ਮਸੁਲ ਹਸਨ ਇਸ ਗੱਲ 'ਤੇ ਅੜਿਆ ਰਿਹਾ ਕਿ ਸਿਰਫ ਉਸ ਨੂੰ ਹੀ ਨਹੀਂ ਬਲਕਿ ਉਸ ਸਕੂਲ ਦੇ ਵਿੱਚ ਪੜ੍ਹਦੇ ਮੁਸਲਮਾਨ ਵਿਦਿਆਰਥੀ ਤੇ ਉਹਨਾਂ ਦੇ ਮਾਪੇ ਵੀ ਇਹ ਗੀਤ ਗਾਉਣ ਦੇ ਲਈ ਰਜ਼ਾਮੰਦ ਨਹੀਂ ਹੈ। ਜ਼ਿਕਰ ਖਾਸ ਹੈ ਕਿ ਵੰਦੇ ਮਾਤਰਮ ਦੇ ਵਿੱਚ ਹਿੰਦੂ ਧਰਮ ਦੀ ਦੇਵੀ ਲਕਸ਼ਮੀ ਦੇਵੀ ਜੀ, ਦੁਰਗਾ ਜੀ ਤੇ ਸਰਸਵਤੀ ਦਾ ਜ਼ਿਕਰ ਹੈ, ਜਿਸ ਕਰਕੇ ਇਸਲਾਮ ਨਾਲ ਸੰਬੰਧਿਤ ਵਿਅਕਤੀ ਇਸ ਨੂੰ ਗਾਉਣ ਤੋਂ ਗੁਰੇਜ਼ ਕਰ ਰਹੇ ਨੇ। ਉਧਰ ਦਿੱਲੀ ਦੇ ਲਾਲ ਕਿਲ੍ਹਾ ਇਲਾਕੇ ਦੇ ਵਿੱਚ ਹੋਏ ਧਮਾਕੇ ਤੋਂ ਬਾਅਦ ਲੋਕਾਂ ਨੇ ਸ਼ਹਿਰ ਦੇ ਵਿੱਚ ਆ ਕੇ ਖਰੀਦੋ ਫਰੋਖਤ ਕਰਨ ਤੋਂ ਵੀ ਖੌਫ ਪ੍ਰਗਟ ਕੀਤਾ ਹੈ। ਜ਼ਿਕਰ ਖਾਸ ਹੈ ਕਿ ਦਿੱਲੀ ਦੇ ਇਸ ਬਾਜ਼ਾਰਾਂ ਦੇ ਵਿੱਚ ਵਿਆਹ ਸ਼ਾਦੀਆਂ ਦੇ ਇਸ ਸੀਜ਼ਨ ਦੇ ਦੌਰਾਨ ਵੱਡੀ ਭੀੜ ਹੁੰਦੀ ਹੈ, ਪਰ ਇਸ ਲਾਲ ਕਿਲ੍ਹਾ ਧਮਾਕੇ ਦੌਰਾਨ ਤੇਰ੍ਹਾਂ ਲੋਕਾਂ ਦੀ ਮੌਤ ਤੇ ਦਰਜਨਾਂ ਗੱਡੀਆਂ ਦੇ ਸੜ ਜਾਣ ਤੇ ਕਈ ਲੋਕਾਂ ਦੇ ਜ਼ਖਮੀ ਹੋਣ ਤੋਂ ਬਾਅਦ ਦਿੱਲੀ ਵਾਸੀਆਂ ਦੇ ਦਿਲ ਦਹਿਲ ਗਏ ਨੇ, ਜਿਸ ਨੇ ਵਪਾਰ ਨੂੰ ਕਾਫੀ ਹੱਦ ਤੱਕ ਪ੍ਰਭਾਵਿਤ ਕੀਤਾ। ਸਦਰ ਬਾਜ਼ਾਰ ਐਸੋਸੀਏਸ਼ਨ ਦਿੱਲੀ ਦੇ ਪ੍ਰਧਾਨ ਪਰਮਜੀਤ ਸਿੰਘ ਪੰਮਾ ਨੇ ਦੱਸਿਆ ਕਿ ਆਮ ਤੌਰ 'ਤੇ ਇਨ੍ਹੀਂ ਦਿਨੀਂ ਸਾਡਾ ਦੁਕਾਨਦਾਰੀ ਦਾ ਕੰਮ ਬਹੁਤ ਸਿਖਰਾਂ 'ਤੇ ਹੁੰਦਾ, ਕਿਉਂਕਿ ਦੂਜੇ ਸੂਬਿਆਂ ਤੋਂ ਵਪਾਰੀ ਵਿਆਹ ਸ਼ਾਦੀਆਂ ਤੇ ਸਰਦੀਆਂ ਦੀਆਂ ਚੀਜ਼ਾਂ ਖਰੀਦਣ ਦੇ ਲਈ ਦਿੱਲੀ ਆਉਂਦੇ ਨੇ, ਪਰ ਉਹ ਹੁਣ ਜ਼ਿਆਦਾ ਔਨਲਾਈਨ ਖਰੀਦਦਾਰੀ ਨੂੰ ਹੀ ਤਰਜੀਹ ਤਰਜੀਹ ਦੇਣ ਲੱਗੇ ਨੇ। ਬੰਬ ਧਮਾਕੇ ਤੋਂ ਬਾਅਦ ਗਾਹਕਾਂ ਦੀ ਆਵਾਜਾਈ ਪੰਜਾਹ ਫੀਸਦੀ ਤੱਕ ਘਟ ਗਈ ਹੈ। ਸਥਾਨਕ ਦਿੱਲੀ ਪੁਲਿਸ ਅਤੇ ਸਦਰ ਬਾਜ਼ਾਰ ਐਸੋਸੀਏਸ਼ਨ ਨੇ ਭਾਵੇਂ ਸਾਰਿਆਂ ਨੂੰ ਸੁਰੱਖਿਆ ਦਾ ਭਰੋਸਾ ਦਿੱਤਾ, ਪਰ ਫਿਰ ਵੀ ਗਾਹਕ ਦਿੱਲੀ ਦੇ ਵਿੱਚ ਆ ਕੇ ਖਰੀਦਦਾਰੀ ਕਰਨ ਦਾ ਮਨ ਨਹੀਂ ਬਣਾ ਰਹੇ। ਇਸੇ ਤਰ੍ਹਾਂ ਦਿੱਲੀ ਦੀ ਚਾਂਦਨੀ ਚੌਂਕ ਟਰੇਡਰ ਐਸੋਸੀਏਸ਼ਨ ਦੇ ਪ੍ਰਧਾਨ ਸੰਜੇ ਭਾਰਗਵ ਨੇ ਵੀ ਬਾਜ਼ਾਰ ਦੇ ਸਰਵੇ ਕਰਦਿਆਂ ਆਖਿਆ ਕਿ ਬਾਜ਼ਾਰ ਦਾ ਕੰਮਕਾਜ ਪੂਰੀ ਤਰ੍ਹਾਂ ਠੱਪ ਹੋ ਗਿਆ ਤੇ ਮਾਰਕੀਟ ਦੇ ਵਿੱਚ ਸਿਰਫ ਸੀਮਤ ਗਾਹਕ ਆ ਰਹੇ ਨੇ, ਉਹ ਵੀ ਮਜਬੂਰੀ ਵਾਸਤੇ। ਬਹੁਤੇ ਗਾਹਕ ਔਨਲਾਈਨ ਖਰੀਦਦਾਰੀ ਨੂੰ ਤਵੱਜੋ ਦੇ ਰਹੇ ਨੇ, ਜਿਸ ਕਰਕੇ ਵੱਡੀਆਂ ਕਾਰਪੋਰੇਟ ਕੰਪਨੀਆਂ ਨੂੰ ਇਸ ਔਨਲਾਈਨ ਬਾਜ਼ਾਰ ਦਾ ਕਾਫੀ ਫਾਇਦਾ ਹੁੰਦਾ, ਜਦੋਂ ਕਿ ਆਮ ਬਾਜ਼ਾਰਾਂ ਦੇ ਵਿੱਚ ਜਾਂ ਸਦਰ ਬਾਜ਼ਾਰਾਂ ਦੇ ਦੁਕਾਨਦਾਰ ਔਨਲਾਈਨ ਖਰੀਦਦਾਰੀ ਦਾ ਦਾਅ ਪੇਚ ਅਜੇ ਨਹੀਂ ਜਾਣਦੇ, ਪਰ ਵੱਡੇ ਕਾਰਪੋਰੇਟ ਦੇ ਵਾਸਤੇ ਇਹ ਗੰਗਾ ਨਹਾਉਣ ਵਾਂਗ ਹੈ। ਹਾਲਾਂਕਿ ਸਰੋਜਨੀ ਨਗਰ ਵਰਗੇ ਬਾਜ਼ਾਰ ਭਾਵੇਂ ਪ੍ਰਭਾਵਿਤ ਨਹੀਂ ਹੋਏ, ਉੱਥੇ ਗਾਹਕਾਂ ਦੀ ਆਮਦ ਜਾਰੀ ਹੈ। ਸਰੋਜਨੀ ਨਗਰ ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਕੁਲਦੀਪ ਸਿੰਘ ਦਾ ਕਹਿਣਾ ਸੀ ਕਿ ਕੱਲ੍ਹ ਸ਼ਾਮ ਨੂੰ ਵੀ ਵੱਡੀ ਗਿਣਤੀ ਦੇ ਵਿੱਚ ਗਾਹਕ ਖਰੀਦੋ ਫਰੋਖਤ ਲਈ ਆਏ, ਪਰ ਹੌਲੀ-ਹੌਲੀ ਹੁਣ ਉਹਨਾਂ ਦਾ ਝਾਕਾ ਦੂਰ ਹੋ ਰਿਹਾ ਹੈ। ਦੋਸਤੋ, ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਵਜੇ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਲਾਈਵ ਸੁਣਦੇ ਹੋ। ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਕਪੂਰਥਲਾ ਦੇ ਐਮ ਐਲ ਏ ਦੀ ਕੋਠੀ ਦੇ ਲਾਗੇ ਬੁਲਟ ਤੇ ਆਏ ਤਿੰਨ ਹਮਲਾਵਰਾਂ ਨੇ ਗੋਲੀ ਚਲਾ ਦਿੱਤੀ, ਜੋ ਇੱਕ ਲੜਕੀ ਦੀ ਜਾਂਘ ਨੂੰ ਪਾਰ ਕਰ ਗਈ, ਜੋ ਜੇਰੇ ਇਲਾਜ ਹੈ। ਫਾਇਰਿੰਗ ਦੇ ਦੌਰਾਨ ਇਹ ਲੜਕੀ ਮਨਪ੍ਰੀਤ ਕੌਰ ਗੰਭੀਰ ਜ਼ਖਮੀ ਹੋਈ ਹੈ ਤੇ ਜਿਸ ਦੌਰਾਨ ਦੋਸ਼ੀ ਉੱਥੋਂ ਫਾਇਰਿੰਗ ਤੋਂ ਬਾਅਦ ਫਰਾਰ ਹੋ ਗਏ ਨੇ। ਲੋਕਾਂ ਦਾ ਕਹਿਣਾ ਸੀ ਕਿ ਪੁਲਿਸ ਦੀ ਪੀਸੀਆਰ ਟੀਮ ਨੇ ਮਦਦ ਕਰਕੇ ਉਸ ਲੜਕੀ ਨੂੰ ਹਸਪਤਾਲ ਪਹੁੰਚਾਇਆ। ਇਹ ਵਾਰਦਾਤ ਕਾਂਗਰਸ ਦੇ ਐਮਐਲਏ ਰਾਣਾ ਗੁਰਜੀਤ ਸਿੰਘ ਦੀ ਕਪੂਰਥਲਾ ਦੀ ਕੋਠੀ ਦੇ ਲਾਗੇ ਹੋਈ ਹੈ। ਜ਼ਖਮੀ ਲੜਕੀ ਮਨਪ੍ਰੀਤ ਕੌਰ ਦੀ ਲਗਭਗ ਪੰਦਰਾਂ ਵਰ੍ਹੇ ਪਹਿਲਾਂ ਸ਼ਾਦੀ ਹੋਈ ਸੀ ਤੇ ਛੇ ਸਾਲ ਤੋਂ ਉਹ ਆਪਣੇ ਪਤੀ ਤੋਂ ਅਲੱਗ ਰਹਿ ਰਹੀ ਹੈ ਤੇ ਉਸ ਦਾ ਘਰੇਲੂ ਵਿਵਾਦ ਵੀ ਚੱਲ ਰਿਹਾ। ਪੁਲਿਸ ਮੁਤਾਬਕ ਉਸ ਨੂੰ ਗੋਲੀ ਮਾਰਨ ਵਾਲਾ ਵਿਅਕਤੀ ਉਸ ਲੜਕੀ ਨਾਲ ਲਿਵ ਇਨ ਰਿਲੇਸ਼ਨ ਦੇ ਵਿੱਚ ਪਾਰਟਨਰ ਵੀ ਰਹਿ ਚੁੱਕਾ, ਹਾਲਾਂਕਿ ਦੋਨਾਂ ਦੇ ਦਰਮਿਆਨ ਵਿਵਾਦ ਚੱਲ ਰਿਹਾ, ਜਿਸ ਦਾ ਪਹਿਲਾਂ ਵੀ ਇੱਕ ਪੁਲਿਸ ਕੇਸ ਹੋਇਆ। ਤੇ ਉਂਝ ਵੀ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਵਿਗੜਦੀ ਸਥਿਤੀ ਦੀਆਂ ਦਰਜਨਾਂ ਖਬਰਾਂ ਰੋਜ਼ ਹੁੰਦੀਆਂ ਨੇ। ਤੇ ਲੁਧਿਆਣਾ ਦੇ ਜਵੈਲਰੀ ਸਟੋਰ ਧੀਰ ਦੀ ਹੱਟੀ ਤੇ ਵੀ ਇਸ ਤਰ੍ਹਾਂ ਬਦਮਾਸ਼ਾਂ ਨੇ ਅਟੈਕ ਕੀਤਾ। ਹਾਲਾਂਕਿ ਪੰਦਰਾਂ ਬਦਮਾਸ਼ਾਂ ਨੇ ਪਹਿਲਾਂ ਵੀ ਉਸ ਦੀ ਦੁਕਾਨ ਦੀ ਭੰਨ ਤੋੜ ਕੀਤੀ ਸੀ ਤੇ ਫਿਰ ਗੋਲਡ ਚੇਨ ਤੇ ਹੋਰ ਸਾਜ਼ੋ ਸਮਾਨ ਉੱਥੋਂ ਜਬਰੀ ਚੁੱਕ ਕੇ ਲੈ ਗਏ ਸਨ। ਤੇ ਇਸ ਗੁੰਡਾਗਰਦੀ ਦੀਆਂ ਤਸਵੀਰਾਂ ਵੀ ਸੀਸੀਟੀਵੀ ਫੁਟੇਜ ਦੇ ਵਿੱਚ ਰਿਕਾਰਡ ਹੋਈਆਂ ਨੇ। ਪੰਜਾਬ ਦੇ ਵਿੱਚ ਮੌਸਮ ਬਹਾਰ ਕਰਵਟ ਲੈ ਰਹੀ ਹੈ। ਹਾਲਾਂਕਿ ਇਸ ਦੌਰਾਨ ਪਰਾਲੀ ਦਾ ਧੂੰਆਂ ਪੰਜਾਬ ਦੇ ਵਿੱਚ ਤਾਂ ਘੱਟ ਨਹੀਂ, ਪਰ ਦਿੱਲੀ ਦੇ ਵਿੱਚ ਏਅਰ ਕੁਆਲਿਟੀ ਇੰਡੈਕਸ ਇੰਨੀਂ ਦਿਨੀਂ ਪੂਰੀ ਤਰ੍ਹਾਂ ਸਿਖਰਾਂ ਤੇ ਹੈ, ਜਿਸ ਕਰਕੇ ਲੋਕਾਂ ਨੂੰ ਸਾਹ ਲੈਣ ਦੀ ਵੀ ਦਿੱਕਤ ਹੋ ਰਹੀ ਹੈ। ਹਾਲਾਂਕਿ ਇਸ ਮੁਤਲਕ ਪੰਜਾਬ ਦੇ ਵਿੱਚ ਆਬੋ ਹਵਾ ਖੁਸ਼ਗਵਾਰ ਹੋ ਰਹੀ ਹੈ ਤੇ ਵਿਆਹ ਸ਼ਾਦੀਆਂ ਦਾ ਦੌਰ ਪੰਜਾਬ ਦੇ ਵਿੱਚ ਤੇਜ਼ ਹੋ ਰਿਹਾ ਹੈ। ਤੇ ਲਓ ਦੋਸਤੋ, ਇਸ ਦੇ ਨਾਲ ਹੀ ਫਿਰ ਆਪਣੇ ਦੋਸਤ Parminder Singh Tiwana ਨੂੰ ਅੱਜ ਦੀਆਂ ਇਹ ਖਬਰਾਂ ਦਾ ਸੰਖੇਪ ਬੁਲੇਟਿਨ ਇੱਥੇ ਹੀ ਸਮਾਪਤ ਕਰਨ ਦੀ ਦਿਓ ਆਗਿਆ। ਪ੍ਰੋਗਰਾਮ ਚੰਗਾ ਲੱਗਦਾ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਜੁੜੇ ਰਹੋ Tiwana Radio ਦੇ ਨਾਲ।